ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਤਸਵੀਰਾਂ ਹਨ ਜੀ ਪਿੰਡ ਸਤੌਜ ਦੀਆਂ, ਜੋ ਪਰਸੋਂ ਰਾਤ ਨੂੰ ਜੋ ਬਰਸਾਤ ਆਈ ਸੀ, ਉਸ ਦੇ ਕਾਰਨ ਗਰੀਬ
ਪੂਰਾ ਨੀਵਾਂ ਹੋ ਗਿਆ।
ਦਾ ਘਰ ਗਿਰ ਗਿਆ। ਸੋ ਰਾਮ ਸਿੰਘ ਵਾਸੀ ਸਤੌਜ ਦਾ ਜੀ। ਸੋ ਸਮੂਹ ਦੋਸਤਾਂ ਮਿੱਤਰਾਂ ਨੂੰ, ਸਮਾਜ ਸੇਵੀਆਂ ਨੂੰ ਬੇਨਤੀ ਹੈ ਵੀ ਜਿਸ ਕਿਸੇ ਨੇ ਵੀ ਉਹਨਾਂ ਦੀ ਮਦਦ ਕਰਨੀ ਹੈਗੀ ਤਾਂ ਉਹਨਾਂ ਦਾ ਖਾਤਾ ਦਿੱਤਾ ਗਿਆ ਜੀ, ਅਤੇ ਜਿੰਨੀ ਵੀ ਹੋ ਸਕਦੀ ਹੈ ਮਦਦ ਜ਼ਰੂਰ ਕਰਿਓ।
ਹਾਂ। ਰਿਪੋਰਟ ਤਾਂ ਫਿਰ ਇਸ ਦੀ ਚੱਲਦੀ ਹੈ ਇਕੱਲੀ।
ਇੱਕ ਗਰੀਬ ਪਰਿਵਾਰ ਦਾ ਘਰ ਬਿਲਕੁਲ ਖਤਮ ਹੋ ਚੁੱਕਿਆ ਹੈਗਾ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਅਤੇ ਹੁਣ ਉਹ ਆਪਣਾ ਘਰ ਨੂੰ ਛੱਡ ਕੇ ਕਿਸੇ ਧਰਮਸ਼ਾਲਾ ਦੇ ਵਿੱਚ ਸਮਾਂ ਬਤੀਤ ਕਰ ਰਹੇ ਹਨ। ਸੋ ਦੋਸਤਾਂ ਮਿੱਤਰਾਂ ਨੂੰ, ਭੈਣ ਭਾਈਆਂ ਨੂੰ, ਐਨ ਆਰ ਆਈ ਵੀਰਾਂ ਨੂੰ ਬੇਨਤੀ ਹੈਗੀ ਵੀ ਇਸ ਇਨਸਾਨ ਦੀ ਮਦਦ ਜ਼ਰੂਰ ਕਰਿਓ ਤਾਂ ਜੋ ਆਪਣੇ ਪਰਿਵਾਰ ਦੇ ਵਿੱਚ ਦੁਬਾਰੇ ਰਹਿ ਸਕੇ ਜੀ। ਘਰ ਬਿਲਕੁਲ ਖਤਮ ਹੋ ਚੁੱਕਿਆ ਜੀ। ਧੰਨਵਾਦ ਜੀ, ਮਿਹਰਬਾਨੀ।